ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ ਹੈ ਅੱਜ ਦੀ ਕਲਾਸ ਵਿੱਚ। ਆਸ ਕਰਦੇ ਹਾਂ ਕਿ ਤੁਸੀਂ ਕੱਲ੍ਹ ਵਾਲੀ ਕਲਾਸ ਦੇਖੀ ਹੋਵੇਗੀ, ਸੁਣੀ ਹੋਵੇਗੀ, ਪੜ੍ਹੀ ਹੋਵੇਗੀ। ਰੀਸਟਾਰਟ ਕਲਾਸਿਸ ਤੇ ਤੁਹਾਨੂੰ ਸਾਰਿਆਂ ਨੂੰ ਨਿੱਘਾ ਜੀ ਆਇਆਂ ਨੂੰ। ਅਸੀਂ ਤਿਆਰੀ ਕਰ ਰਹੇ ਹਾਂ master cadre, lecturer cadre, UGC NET, ਸਹਾਇਕ ਪ੍ਰੋਫੈਸਰ ਦੇ ਸਾਰੇ ਪੇਪਰਾਂ ਦੀ। ਨਵੀਂ ਵੀਡੀਓ ਸੀਰੀਜ਼ ਦੇ ਵਿੱਚ ਆਪਾਂ ਪੁਰਾਣੇ ਪੇਪਰ ਪੜ੍ਹ ਰਹੇ ਹਾਂ ਤੇ ਅਸੀਂ ਸ਼ੁਰੂ ਕੀਤਾ 2016 ਦੇ ਵਿੱਚ ਹੋਇਆ master cadre ਪੰਜਾਬੀ ਦਾ ਪੇਪਰ ਹੱਲ, ਨਾਲ ਨਾਲ ਵਿਆਖਿਆ ਅਤੇ ਹੋਰ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਦੋਸਤਾਂ ਨੂੰ ਰਿਕਵੈਸਟ ਹੈ ਕਿ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰ ਇੱਕ ਅਪਡੇਟ ਮਿਲਦੀ ਰਹੇ। ਤੇ ਨਾਲ ਹੀ ਇਹ ਅਸੀਂ MCQ ਪੜ੍ਹ ਰਹੇ ਹਾਂ, ਆਨਲਾਈਨ ਤੇ ਆਫਲਾਈਨ ਥਿਊਰੀ ਵੀ ਚੱਲ ਰਹੀ ਹੈ ਪੰਜਾਬੀ ਪੇਪਰਾਂ ਦੀ ਤਿਆਰੀ ਵਾਸਤੇ। ਆਓ ਸ਼ੁਰੂ ਕਰਦੇ ਹਾਂ ਬਿਨਾਂ ਕਿਸੇ ਦੇਰੀ ਤੋਂ ਅੱਜ ਦੀ ਕਲਾਸ master cadre ਪੰਜਾਬੀ ਹੱਲ ਵਿਆਖਿਆ ਸਹਿਤ ਭਾਗ 2। ਇਸ ਤੋਂ ਪਹਿਲਾਂ ਇੱਕ ਕਲਾਸ ਪਹਿਲਾਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ, ਇਹ ਦੂਸਰੀ ਕਲਾਸ ਹੈ। ਇਹ ਲੋਗੋ ਹੈ, ਇਸ ਨੂੰ ਤੁਸੀਂ ਇਹ ਰੀਸਟਾਰਟ ਕਲਾਸਿਸ ਦੇ ਨਾਮ ਦੀ ਐਪ ਨੂੰ ਵੀ ਆਪਣੇ ਮੋਬਾਈਲ ਫੋਨ ਦੇ ਵਿੱਚ ਡਾਊਨਲੋਡ ਕਰਕੇ ਰੱਖ ਸਕਦੇ ਹੋ। ਅੱਜ ਦਾ ਸਾਡਾ ਪਹਿਲਾ ਸਵਾਲ, ਆਈ ਸੀ ਨੰਦਾ ਦੇ ਇਕਾਂਗੀ ਸੰਗ੍ਰਹਿ ਹਨ। ਇਹ ਤੇ ਇੱਥੇ ਆਪਾਂ ਨੂੰ ਉਹਨਾਂ ਨੇ ਗਿਣਤੀ ਪੁੱਛੀ ਹੈ, ਕਿੰਨੀ ਹੈ? 5, 4, 3, 2। ਬਹੁਤ ਸੌਖਾ ਸਵਾਲ ਤੇ 2016 ਦੇ ਵਿੱਚ ਹੋਇਆ ਇਹ ਪੇਪਰ। ਅੱਜ ਦੇਖੀਏ ਮੁੜ ਕੇ ਦੁਬਾਰਾ ਤੇ ਬਹੁਤ ਸੌਖਾ ਲੱਗਦਾ ਹੈ, ਆਸਾਨ ਲੱਗਦਾ ਹੈ, ਪਰ ਜਦੋਂ ਉਹ ਪੇਪਰ ਹੁੰਦਾ ਹੈ ਉਦੋਂ ਤੇ ਪੇਪਰ ਦੇਣ ਵਾਲਿਆਂ ਨੂੰ ਜ਼ਰੂਰ ਔਖਾ ਲੱਗਦਾ ਹੁੰਦਾ। ਇਸੇ ਲਈ ਆਪਾਂ ਇਹ ਪੁਰਾਣੇ ਪੇਪਰ ਪੜ੍ਹ ਰਹੇ ਹਾਂ, ਕਿਉਂਕਿ ਜਿਹੜੇ ਸਵਾਲ ਹੈ ਉਹ ਇੱਕ ਦੂਜੇ ਦੇ ਵਿੱਚੋਂ ਹੀ ਨਿਕਲਦੇ ਹੁੰਦੇ ਆ। ਆਈ ਸੀ ਨੰਦਾ ਹੋਰੀ ਪੰਜਾਬੀ ਨਾਟਕ ਦੇ ਪਿਤਾਮਾ ਹਨ। ਪਹਿਲਾਂ ਤਾਂ ਅਸੀਂ ਇਸ ਗੱਲ ਨੂੰ ਧਿਆਨ ਵਿੱਚ ਰੱਖ ਲਈਏ, ਪੰਜਾਬੀ ਨਾਟਕ ਇਕਾਂਗੀ ਦੇ ਪਿਤਾਮਾ, ਪਹਿਲਾ ਪੰਜਾਬੀ ਦਾ ਨਾਟਕਕਾਰ ਹੈ ਜਿਸ ਨੂੰ ਅਸੀਂ ਜਿਹੜਾ ਆਧੁਨਿਕ ਨਾਟਕ ਦੀ ਪਰਿਭਾਸ਼ਾ ਦੇ ਵਿੱਚ ਪੂਰਾ ਫਿੱਟ ਬੈਠਦਾ ਹੈ। ਪਹਿਲੀ ਇਕਾਂਗੀ ਉਹਨਾਂ ਨੇ ਲਿਖੀ ਸੀ ਦੁਲਹਨ 1913 ਦੇ ਵਿੱਚ, ਜਿਹੜਾ ਉਹਨਾਂ ਨੂੰ ਉਸ ਇਕਾਂਗੀ ਲਿਖਣ ਕਰਕੇ ਉਹ ਪਹਿਲੇ ਨੰਬਰ ਤੇ ਆਏ ਸਨ 1913, ਔਰ ਉਹਨਾਂ ਤੋਂ ਲਿਖਵਾਈ ਸੀ ਜਾਂ ਕਹੋ ਅਗਵਾਈ ਕੀਤੀ ਸੀ ਪੰਜਾਬੀ ਨਾਟਕ ਦੀ ਨੱਕੜ ਦਾਦੀ ਨੌਰਾ ਰਿਚਰਡ ਹੋਰਾਂ ਨੇ, ਨੌਰਾ ਰਿਚਰਡ ਹੋਰਾਂ ਨੇ।
ਤੇ ਜਿਹੜੀ ਉਹਨਾਂ ਨੇ ਸੁਸਾਇਟੀ ਬਣਾਈ ਸੀ ਸਰਸਵਤੀ ਸਟੇਜ ਸੁਸਾਇਟੀ। ਸਾਰੀਆਂ ਗੱਲਾਂ ਬਾਤਾਂ ਆਪਾਂ ਇਹਨਾਂ ਕਲਾਸਾਂ ਦੇ ਵਿੱਚ ਕਰਾਂਗੇ। ਤੋਂ ਪਹਿਲੇ ਸਵਾਲ ਦਾ ਉੱਤਰ A, B, C, D ਦੇ ਵਿੱਚੋਂ ਸੀ ਆਪਸ਼ਨ ਬਿਲਕੁਲ ਠੀਕ ਹੈ। ਜਿਨ੍ਹਾਂ ਨੇ ਵੀ ਸੀ ਆਪਸ਼ਨ ਟਿਕ ਕੀਤਾ ਠੀਕ ਹੈ, ਕਿਉਂਕਿ ਸਾਨੂੰ ਪਤਾ ਉਹਨਾਂ ਦੇ ਤਿੰਨ ਇਕਾਂਗੀ ਸੰਗ੍ਰਹਿ ਹਨ। ਇਕਾਂਗੀ ਸੰਗ੍ਰਹਿ ਪੁੱਛਿਆ ਕਿੰਨੇ ਨੇ? ਤਿੰਨ ਹਨ। ਔਰ ਉਹਨਾਂ ਦਾ ਨਾਮ ਵੀ ਯਾਦ ਕਰ ਲਓ, ਝਲਕਾਰੇ, ਪਹਿਲਾ ਝਲਕਾਰੇ, ਦੂਜਾ ਲਿਸ਼ਕਾਰੇ ਤੇ ਤੀਜਾ ਚਮਕਾਰੇ। ਝਲਕਾਰੇ, ਨਾਮ ਬੜੇ ਉਹਨਾਂ ਨੇ ਆਸਾਨ ਰੱਖੇ ਆ, ਯਾਦ ਕਰਨੇ ਸੌਖੇ ਆ। ਝਲਕਾਰੇ, ਲਿਸ਼ਕਾਰੇ, ਝਲਕਾਰੇ, ਲਿਸ਼ਕਾਰੇ ਤੇ ਚਮਕਾਰੇ। ਤੁਸੀਂ ਤਿੰਨਾਂ ਦੀਆਂ ਤਰੀਕਾਂ ਵੀ ਯਾਦ ਰੱਖ ਸਕਦੇ ਹੋ। ਝਲਕਾਰੇ 1951, 2 ਸਾਲ ਬਾਅਦ ਲਿਸ਼ਕਾਰੇ 1953 ਤੇ ਲਾਸਟ ਉਹਨਾਂ ਦਾ ਹੈ 1900 ਮੇਰਾ ਖਿਆਲ 66। ਤੋਂ ਆਈ ਸੀ ਨੰਦਾ, ਜਿਨ੍ਹਾਂ ਦਾ ਜ਼ਿਲ੍ਹਾ ਗੁਰਦਾਸਪੁਰ ਹੈ। ਤੋਂ ਕੱਲ ਆਪਾਂ ਇੱਕ ਸਵਾਲ ਸਾਂਝਾ ਕੀਤਾ ਸੀ ਬਿਹਾਰੀ ਲਾਲਪੁਰੀ ਹੋਰਾਂ ਦੇ ਸੰਬੰਧ ਵਿੱਚ ਕਿ ਪੰਜਾਬੀ ਦਾ ਪਹਿਲਾ ਵਾਰਤਕਕਾਰ ਵੀ ਗੁਰਦਾਸਪੁਰ ਨੂੰ ਬਿਲੋਂਗ ਕਰਦੇ ਆ, ਪੰਜਾਬੀ ਦਾ ਪਹਿਲਾ ਨਾਟਕਕਾਰ ਇਹ ਵੀ ਗੁਰਦਾਸਪੁਰ ਜ਼ਿਲ੍ਹੇ ਤੋਂ ਹੀ ਇਹ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਆ। ਆਓ ਜੀ ਵੱਧਦੇ ਹਾਂ ਦੂਜੇ ਸਵਾਲ ਵੱਲ। ਹੇਠ ਲਿਖਿਆਂ ਵਿੱਚੋਂ ਕਿਹੜਾ ਇਕਾਂਗੀ ਸੰਗ੍ਰਹਿ ਬਲਵੰਤ ਗਾਰਗੀ ਦਾ ਨਹੀਂ ਹੈ? ਸੈਲ ਪੱਥਰ, ਕੁਆਰੀ ਟੀਸੀ, ਪੱਤਨ ਦੀ ਬੇੜੀ, ਦੁੱਧ ਦੀਆਂ ਧਾਰਾਂ। ਜਿਨ੍ਹਾਂ ਨੇ ਧਿਆਨ ਨਾਲ ਤਿਆਰੀ ਕੀਤੀ ਹੈ, ਬਲਵੰਤ ਗਾਰਗੀ ਦੇ ਬਾਰੇ ਪੜ੍ਹਿਆ। ਪਹਿਲੀ ਤਾਂ ਗੱਲ ਹੈ, ਅਸੀਂ ਭਾਵੇਂ ਕੋਈ ਵੀ ਪੇਪਰ ਹੈ, master cadre, lecturer cadre, UGC, ਸਹਾਇਕ ਪ੍ਰੋਫੈਸਰ, ਕੋਈ ਵੀ ਪੇਪਰ, ਸਾਰਿਆਂ ਵਾਸਤੇ ਬਲਵੰਤ ਗਾਰਗੀ ਪੜ੍ਹਨਾ ਬਹੁਤ ਜ਼ਰੂਰੀ ਹੈ। ਬਲਵੰਤ ਗਾਰਗੀ ਦਾ ਜਿਹੜਾ ਕੱਦ ਹੈ ਪੰਜਾਬੀ ਨਾਟਕ ਦੇ ਵਿੱਚ ਬਹੁਤ ਵੱਡਾ ਹੈ। ਇੱਥੇ ਸਾਨੂੰ ਉਹਨਾਂ ਦੀਆਂ ਇਕਾਂਗੀਆਂ ਦੇ ਵਿੱਚੋਂ ਪੁੱਛਿਆ ਵੀ ਕਿਹੜਾ ਇਕਾਂਗੀ ਸੰਗ੍ਰਹਿ ਗਾਰਗੀ ਹੋਰਾਂ ਦਾ ਨਹੀਂ ਹੈ। ਸੈਰ ਪੱਥਰ ਵੀ ਹੈ, ਕੁਆਰੀ ਟੀਸੀ ਵੀ ਹੈ, ਪੱਤਨ ਦੀ ਬੇੜੀ ਵੀ ਹੈ। ਨਹੀਂ ਹੈ ਤਾਂ ਦੁੱਧ ਦੀਆਂ ਧਾਰਾਂ। ਤੋਂ ਇੱਥੇ ਜਿਹੜਾ ਬਿਲਕੁਲ ਸਹੀ ਆਪਸ਼ਨ ਹੈ ਉਹ ਅਸੀਂ ਦੁੱਧ ਦੀਆਂ ਧਾਰਾਂ ਲਾਵਾਂਗੇ। ਦੁੱਧ ਦੀਆਂ ਧਾਰਾਂ ਅਸਲ ਵਿੱਚ ਨਾਵਲ ਹੈ ਜਿਹੜਾ ਕਿ ਕੁਲਬੀਰ ਸਿੰਘ ਸੂਰੀ ਹੋਰਾਂ ਦਾ ਲਿਖਿਆ ਹੋਇਆ ਹੈ, ਦੁੱਧ ਦੀਆਂ ਧਾਰਾਂ। ਵੱਧਦੇ ਹਾਂ ਜੀ ਸਵਾਲ ਨੰਬਰ 3 ਵੱਲ। ਝੁੰਗਲ ਮਾਟਾ ਇਕਾਂਗੀ ਸੰਗ੍ਰਹਿ ਦਾ ਲੇਖਕ ਦੱਸਣਾ ਹੈ ਜੀ। ਝੁੰਗਲ ਮਾਟਾ ਦਾ ਇਕਾਂਗੀ ਸੰਗ੍ਰਹਿ ਦਾ ਲੇਖਕ ਕੌਣ ਹੈ? ਸੁਰਜੀਤ ਸਿੰਘ ਸੇਠੀ ਹੈ, ਹਰਸ਼ਰਨ ਸਿੰਘ ਹੈ, ਕਪੂਰ ਸਿੰਘ ਘੁੰਮਣ ਹੈ ਜਾਂ ਫਿਰ ਗੁਰਚਰਨ ਸਿੰਘ ਜਸੂਜਾ ਹੈ। ਝੁੰਗਲ ਮਾਟਾ ਇਕਾਂਗੀ ਸੰਗ੍ਰਹਿ ਦਾ ਲੇਖਕ ਹੈ, ਦੱਸੋ ਜੀ। ਤੁਸੀਂ ਸਾਰੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਲੱਗਦੀ ਤੁਹਾਨੂੰ ਕਲਾਸ ਇਹ ਵੀ, ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜੇ ਪੇਪਰ ਨੇ ਇਹਨਾਂ ਨੂੰ ਜਲਦੀ ਜਲਦੀ ਕਰ ਲਈਏ ਸਾਰੇ, ਤਾਂ ਕਿ ਅਸੀਂ ਅੱਗੇ ਜਿਹੜੇ ਨਵੇਂ MCQ ਉਹ ਵੀ ਤੁਹਾਡੇ ਨਾਲ ਸਾਂਝੇ ਕਰ ਸਕੀਏ। ਤਾਂ ਸੀ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ 4, ਤਪਿਆ ਕਿਉਂ ਖਪਿਆ ਇਕਾਂਗੀ ਸੰਗ੍ਰਹਿ ਦਾ ਲੇਖਕ ਕੌਣ ਹੈ? ਸੰਤ ਸਿੰਘ ਸੇਖੋਂ, ਰੋਸ਼ਨ ਲਾਲ ਅਹੂਜਾ, ਜੋਸ਼ੂਆ ਫਜ਼ਲਦੀਨ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤੋ ਇਹਦਾ ਜਿਹੜਾ ਸਹੀ ਉੱਤਰ ਹੈ ਇਹ ਆਪਸ਼ਨ ਹੈ ਸੰਤ ਸਿੰਘ ਸੇਖੋਂ। ਤਪਿਆ ਕਿਉਂ ਖਪਿਆ, ਤਪਾ ਪਿੰਡ ਦੇ ਵਿੱਚ ਇੱਕ ਤਪ ਕਰਨ ਵਾਲਾ ਕਹਿ ਲਓ, ਜਾਂ ਇਹ ਕਹਿ ਲਓ ਕਿ ਜਿਹੜਾ ਵਿਆਹਿਆ ਨਹੀਂ ਹੋਇਆ ਸੰਨਿਆਸੀ ਕਹਿ ਲਓ, ਕਿ ਜਿਹੜਾ ਪਿੰਡ ਦੇ ਵਿੱਚ ਤਪ ਆਦਿ ਧੂਣੀਆਂ ਆਦਿ ਲਾ ਕੇ ਤਪ ਕਰਦਾ, ਉਹਦਾ ਨਾਂ ਤਪਾ ਪੈ ਗਿਆ। ਪਿੰਡ ਵਾਲੇ ਲੋਕ ਉਹਦੀ ਪੂਜਾ ਮਾਨਤਾ ਕਰਦੇ ਹਨ। ਉਸੇ ਉੱਪਰ ਆਧਾਰਿਤ ਸਾਰੀ ਕਹਾਣੀ ਹੈ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੇਖੋਂ ਸਾਹਿਬ ਮਾਰਕਸਵਾਦੀ ਨਜ਼ਰੀਏ ਨੂੰ ਅਪਣਾ ਕੇ ਉਹ ਸਾਹਿਤ ਰਚਨਾ ਕਰਦੇ ਰਹੇ। ਪੰਜਾਬੀ ਦੇ ਮਾਰਕਸਵਾਦੀ ਚਿੰਤਕ ਹਨ। ਇਸ ਕਰਕੇ ਇਸ ਰਚਨਾ ਨੂੰ ਵੀ ਉਹਨਾਂ ਨੇ ਮਾਰਕਸਵਾਦੀ ਨਜ਼ਰੀਏ ਤੋਂ ਹੀ ਤੋਲਿਆ, ਪਰਖਿਆ ਤੇ ਪੇਸ਼ ਕੀਤਾ, ਜਿਹਦੇ ਵਿੱਚ ਮੁੱਖ ਗੱਲ ਇਹ ਹੈ ਕਿ ਜਿਹੜਾ ਕਿਰਤ ਹੈ ਉਹ ਕਰਨੀ ਬਹੁਤ ਜ਼ਰੂਰੀ ਹੈ। ਤਪਿਆ ਕਿਉਂ ਖਪਿਆ ਨਹੀਂ, ਕਿਰਤ ਤੋਂ ਵਾਂਝਾ ਬੰਦਾ ਸਮਾਜ ਤੇ ਭਾਰ, ਤੇ ਉਹਦੇ ਨਾਲ ਹੋਰ ਕਈ ਤਰ੍ਹਾਂ ਦੀਆਂ ਕੁਰੀਤੀਆਂ ਫਿਰ ਜਨਮ ਲੈ ਲੈਂਦੀਆਂ ਨੇ। ਸਵਾਲ ਨੰਬਰ 5, ਹੇਠ ਲਿਖਿਆਂ ਵਿੱਚੋਂ ਕਿਹੜਾ ਇਕਾਂਗੀ ਸੰਗ੍ਰਹਿ ਹਰਚਰਨ ਸਿੰਘ ਹੋਰਾਂ ਦਾ ਨਹੀਂ ਹੈ? ਡਾਕਟਰ ਹਰਚਰਨ ਸਿੰਘ ਹੋਰੀ ਆਈ ਸੀ ਨੰਦਾ ਹੋਰਾਂ ਤੋਂ ਬਾਅਦ ਵਿੱਚ, ਜਿੱਥੇ ਆਈ ਸੀ ਨੰਦਾ ਜੀ ਨੇ ਛੱਡ ਦਿੱਤਾ, ਉੱਥੇ ਡਾਕਟਰ ਹਰਚਰਨ ਸਿੰਘ ਹੋਰਾਂ ਨੇ ਉਹ ਜ਼ਿੰਮੇਵਾਰੀ ਨੂੰ, ਪੰਜਾਬੀ ਨਾਟਕ ਦੀ ਜ਼ਿੰਮੇਵਾਰੀ ਨੂੰ ਆਪਣੇ ਮੋਢਿਆਂ ਤੇ ਚੁੱਕ ਲਿਆ। ਡਾਕਟਰ ਹਰਚਰਨ ਸਿੰਘ ਉਹਨਾਂ ਦਾ ਵੱਡਾ ਨਾਮ ਹੈ, ਵੱਡੀ ਰਚਨਾ ਹੈ ਆਈ ਸੀ ਨੰਦਾ ਹੋਰਾਂ ਤੋਂ ਬਾਅਦ। ਔਰ ਆਈ ਸੀ ਨੰਦਾ ਦਾ ਆਪਾਂ ਉਹਨਾਂ ਨੂੰ ਉਹਨਾਂ ਦਾ ਪੈਰੋਕਾਰ ਵੀ ਕਹਿੰਦੇ ਆ, ਜਾਂ ਇਹ ਵੀ ਕਹਿੰਦੇ ਆ ਕਿ ਉਹਨਾਂ ਨੇ ਆਈ ਸੀ ਨੰਦਾ ਹੋਰਾਂ ਦੀ ਕੀਤੀ ਹੋਈ ਮਿਹਨਤ ਨੂੰ ਅੱਗੇ ਲੈ ਕੇ ਗਏ ਔਰ ਉਹਨਾਂ ਨੇ ਪੰਜਾਬੀ ਨਾਟਕ ਤੇ ਇਕਾਂਗੀ ਦੇ ਵਿੱਚ ਨਵੀਆਂ ਚੀਜ਼ਾਂ ਪੇਸ਼ ਕੀਤੀਆਂ। ਤਾਂ ਉਹਨਾਂ ਦਾ ਇਕਾਂਗੀ ਸੰਗ੍ਰਹਿ ਕਿਹੜਾ ਹੈ? ਇਹਦੇ ਚ ਸੁੰਦਰ ਪਦ, ਸਪਤਰਿਸ਼ੀ, ਬੂਹੇ ਬੈਠੀ ਧੀ ਦਸਵੰਧ। ਸਪਤਰਿਸ਼ੀ ਬਿਲਕੁਲ ਠੀਕ ਹੈ, ਇਕਾਂਗੀ ਸੰਗ੍ਰਹਿ ਸਪਤਰਿਸ਼ੀ। ਆਪਾਂ ਕੱਲ੍ਹ ਵੀ ਪੇਪਰ ਪੜ੍ਹਿਆ ਸੀ, ਵੇਖ ਰਹੇ ਸਾਂ ਕਿ ਜੇ ਨਾਵਲ ਦੇ ਇਕੱਠੇ ਸਵਾਲ ਆਉਂਦੇ ਤਾਂ ਨਾਵਲ ਚੱਲੀ ਜਾਂਦਾ, ਜੇ ਕਹਾਣੀ ਦੇ ਤਾਂ ਕਹਾਣੀ। ਹੁਣ ਇੱਥੇ ਦੇਖੋ ਇਕਾਂਗੀ ਚੱਲੀ ਜਾਂਦੀ। ਪੇਪਰ ਦੀ ਵੰਡ ਬਹੁਤ ਸੋਹਣੀ ਸੀ। ਆਓ ਹੁਣ ਨਾਵਲ ਸ਼ੁਰੂ ਹੋ ਗਏ। ਨਾਨਕ ਸਿੰਘ ਦੇ ਨਾਵਲ ਇੱਕ ਮਿਆਨ ਦੋ ਤਲਵਾਰਾਂ ਦਾ ਸੰਬੰਧ ਕਿਸ ਲਹਿਰ ਨਾਲ ਹੈ?
ਯਾਦ ਰੱਖੋ, ਸਾਰੇ ਨਾਵਲ ਜਿੰਨੇ ਵੀ ਸਾਨੂੰ ਲੱਗੇ, ਉਹਨਾਂ ਲੇਖਕਾਂ ਦੇ ਨਾਵਲ ਤੇ ਉਹਨਾਂ ਦੀਆਂ ਲਹਿਰਾਂ ਨੂੰ ਜ਼ਰੂਰ ਧਿਆਨ ਵਿੱਚ ਰੱਖਣਾ। ਇੱਥੇ ਸਵਾਲ ਪੇਪਰ ਵਿੱਚ ਜ਼ਰੂਰ ਆਉਂਦਾ ਹੈ। ਛੇਵੇਂ ਦਾ ਗਾਂਧੀ ਜੀ ਦਾ ਅੰਦੋਲਨ ਨਹੀਂ ਹੈ, ਗੁਰਦੁਆਰਾ ਸੁਧਾਰ ਲਹਿਰ ਨਹੀਂ ਹੈ, ਬੱਬਰ ਅਕਾਲੀ ਲਹਿਰ ਨਹੀਂ ਹੈ, ਗਦਰ ਲਹਿਰ ਬਿਲਕੁਲ ਠੀਕ ਹੈ। ਇੱਕ ਮਿਆਨ ਦੋ ਤਲਵਾਰਾਂ ਨਾਵਲ, ਜਿਹਦਾ ਜਿਹੜਾ ਨਾਇਕ ਹੈ ਉਹ ਸਰਦਾਰ ਕਰਤਾਰ ਸਿੰਘ ਸਰਾਭਾ ਹੈ। ਕਰਤਾਰ ਸਿੰਘ ਸਰਾਭਾ ਹੋਰਾਂ ਨੂੰ ਬਣਾਇਆ ਹੈ। ਇੱਕ ਮਿਆਨ ਦੋ ਤਲਵਾਰਾਂ, ਇੱਕ ਮਿਆਨ ਤੋਂ ਭਾਵ ਇੱਕ ਘਰ, ਦੋ ਤਲਵਾਰਾਂ ਦਾ ਅਰਥ ਹੈ ਦੋ ਵਿਚਾਰਧਾਰਾਵਾਂ, ਦੋ ਤਰ੍ਹਾਂ ਦੀ ਮੱਤ ਇੱਕ ਥਾਂ ਤੇ ਰਹਿਣੀ ਬਹੁਤ ਮੁਸ਼ਕਲ ਹੈ। ਜਿਵੇਂ ਗੁਰੂ ਸਾਹਿਬ ਦਾ ਵੀ ਪਵਿੱਤਰ ਵਾਕ ਹੈ ਕਿ ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ। ਅੱਛਾ, ਇੱਥੇ ਦੇਖੋ, ਇੱਥੇ ਜਿਹੜਾ ਮੈਂ ਥੋੜ੍ਹੀ ਜਿਹੀ ਚਰਚਾ ਇਹਦੇ ਤੇ ਕਰ ਲਵਾਂ। ਸੋਢੀ ਸੁਖਦੇਵ ਸਿੰਘ ਨਾਮ ਦਾ ਜਿਹੜਾ ਇੱਕ ਵਿਅਕਤੀ ਹੈ, ਸੋਢੀ ਮਤਲਬ ਸੋਢੀ ਕੋਈ ਖਾਸ ਇੱਕ ਘਰਾਣਾ ਹੈ ਪੰਜਾਬ ਦੇ ਵਿੱਚ, ਖਾਸ ਨਾਮ ਹੈ ਸੋਢੀ ਸੁਖਦੇਵ ਸਿੰਘ, ਜਿਹਦੀ ਅੰਗਰੇਜ਼ਾਂ ਦੇ ਨਾਲ ਬਹੁਤ ਬਣਦੀ ਹੈ। ਇਹ ਹੈ ਗੱਲ 1913, 14, 15 ਦੀ, ਜਦੋਂ ਗਦਰ ਲਹਿਰ ਆਉਂਦੀ ਹੈ ਤੇ ਫੇਲ ਹੁੰਦੀ ਹੈ, ਉਹਦੇ ਬਾਰੇ ਹੈ ਸਾਰਾ। ਤੇ ਉਹ ਸੋਢੀ ਸੁਖਦੇਵ ਸਿੰਘ ਦੇ ਦੋ ਬੱਚੇ ਨੇ, ਇੱਕ ਦਾ ਨਾਮ, ਲੜਕੀ ਦਾ ਨਾਮ ਭੀਰੀ ਹੈ, ਭੀਰੀ ਮਤਲਬ ਸਿੱਧਾ ਨਾਮ ਬਲਵੀਰ ਕੌਰ ਹੋ ਸਕਦਾ ਭੀਰੀ, ਨਾਲ ਉਹਦੇ ਬੇਟੇ ਦਾ ਨਾਮ ਹੈ ਸੁਦਰਸ਼ਨ, ਸੁਖਦੇਵ ਸਿੰਘ ਦੇ ਬੇਟੇ ਦਾ ਨਾਮ ਸੁਦਰਸ਼ਨ। ਹੁਣ ਜਿਹੜਾ ਸੋਢੀ ਸੁਖਦੇਵ ਸਿੰਘ ਅੰਗਰੇਜ਼ਾਂ ਦਾ ਪਿਛਲੱਗ ਹੈ ਜਾਂ ਪਿੱਠੂ ਹੈ, ਲੇਕਿਨ ਭੀਰੀ ਤੇ ਸੁਦਰਸ਼ਨ ਜਿਹੜੇ ਹੈ ਉਹ ਪੰਥ ਪ੍ਰਸਤ ਨੇ, ਉਹ ਪੰਜਾਬ ਪ੍ਰਸਤ ਨੇ, ਉਹ ਰਾਸ਼ਟਰ ਨੂੰ ਪਿਆਰ ਕਰਨ ਵਾਲੇ ਬੱਚੇ ਨੇ। ਇਸ ਤਰ੍ਹਾਂ ਕਰਤਾਰ ਸਿੰਘ ਸਰਾਭਾ ਹੋਰਾਂ ਦੀਆਂ ਜਿਹੜੀਆਂ ਲਿਖਤਾਂ ਦਾ ਪ੍ਰਭਾਵ ਭੀਰੀ ਤੇ ਸੁਦਰਸ਼ਨ ਵਰਗੇ ਨੌਜਵਾਨਾਂ ਤੇ ਪੈਂਦਾ ਹੈ ਤੇ ਭੀਰੀ ਕਰਤਾਰ ਸਿੰਘ ਵੱਲ ਭਾਵੁਕ ਤੌਰ ਤੇ ਖਿੱਚੀ ਵੀ ਜਾਂਦੀ ਹੈ, ਯਾਨੀ ਕਿ ਉਹਨੂੰ ਮਨ ਹੀ ਮਨ ਪਿਆਰ ਤੇ ਪਸੰਦ ਕਰਨ ਲੱਗਦੀ ਹੈ। ਇਹ ਸਾਰੇ ਸੰਘਰਸ਼ ਨੂੰ ਦਿਖਾਇਆ ਜਿਵੇਂ ਕਰਤਾਰ ਸਿੰਘ ਸਰਾਭਾ ਹੋਰਾਂ ਨੇ ਸ਼ੁਰੂ ਕੀਤਾ ਔਰ ਇੰਡੀਆ ਆਏ ਅਮਰੀਕਾ ਤੋਂ, ਸਾਨ ਫਰਾਂਸਿਸਕੋ ਤੋਂ, ਉਹ ਸਾਰੀ ਘਟਨਾ ਔਰ ਇੱਥੇ ਆ ਕੇ ਜਿਵੇਂ ਉਹਨਾਂ ਦਾ ਇਹ ਗਦਰ ਮੁਖਬਰੀ ਕਰਨ ਕਰਕੇ ਫੇਲ ਹੋ ਜਾਂਦਾ ਹੈ, ਉਹ ਸਾਰੀਆਂ ਗੱਲਾਂ ਬਾਤਾਂ ਇਸ ਨਾਵਲ ਦੇ ਵਿੱਚ ਆਈਆਂ ਨੇ। ਨਾਨਕ ਸਿੰਘ ਬਾਰੇ ਤੁਸੀਂ ਜਾਣਦੇ ਹੀ ਹੋ ਕਿ ਨਾਨਕ ਸਿੰਘ ਹੋਰੀ ਜਿਹੜੇ ਹੈ ਪੰਜਾਬੀ ਦਾ ਹਰ ਵਰਿਆਇਆ ਨਾਵਲਕਾਰ ਹੈ, ਪੰਜਾਬੀ ਨਾਵਲ ਦਾ ਪਿਤਾਮਾ ਹੈ। ਹਾਂ, ਇੱਕ ਮਿਆਨ ਦੋ ਤਲਵਾਰਾਂ 1960 ਦੇ ਵਿੱਚ ਲਿਖਿਆ ਗਿਆ, ਯਾਦ ਕਰ ਲਓ, ਔਰ 1961 ਵਿੱਚ ਇਹਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਧਿਆਨ ਵਿੱਚ ਇਹਦੀਆਂ ਗੱਲਾਂ ਨੂੰ ਰੱਖ ਲਿਓ। ਸਵਾਲ ਨੰਬਰ 7, ਗੁਰਦਿਆਲ ਸਿੰਘ ਦਾ ਸਭ ਤੋਂ ਪਹਿਲਾ ਪ੍ਰਕਾਸ਼ਿਤ ਹੋਣ ਵਾਲਾ ਨਾਵਲ ਹੈ ਅੱਧ ਚਾਨਣੀ ਰਾਤ, ਮੜੀ ਦਾ ਦੀਵਾ, ਅਣਹੋਏ ਕੁਵੇਲਾ।
ਚਾਰੇ ਨਾਵਲ ਨਾ ਗੁਰਦਿਆਲ ਸਿੰਘ ਜੀ ਦੇ ਹਨ। ਇਹਨਾਂ ਚੋਂ ਪਹਿਲੇ ਨੰਬਰ ਤੇ ਕਿਹੜਾ ਛਪਿਆ? ਕੁਵੇਲਾ ਨਹੀਂ, ਅਨਹੋਏ ਨਹੀਂ, ਅੱਧ ਚਾਨਣੀ ਰਾਤ ਨਹੀਂ, ਮੜੀ ਦਾ ਦੀਵਾ। ਬਿਲਕੁਲ ਠੀਕ ਹੈ। ਮੜੀ ਦਾ ਦੀਵਾ ਜਿਸ ਸਾਲ ਆਉਂਦਾ ਹੈ, ਬਸ ਉਦੋਂ ਪੰਜਾਬੀ ਨਾਵਲ ਦੇ ਦੌਰ ਵਿੱਚ ਇੱਕ ਪ੍ਰੌੜ ਆਦਮੀ, ਪ੍ਰੌੜ ਕਲਮ ਜਨਮ ਲੈ ਲੈਂਦੀ ਹੈ ਔਰ ਪੰਜਾਬੀ ਨਾਵਲ ਦਾ ਮੁਹਾਂਦਰਾ ਹੀ ਉਸ ਦਿਨ ਤੋਂ ਚੇਂਜ ਹੋ ਜਾਂਦਾ ਹੈ। 1964 ਦੇ ਵਿੱਚ ਮੜੀ ਦਾ ਦੀਵਾ ਨਾਵਲ ਆਇਆ ਔਰ ਪਹਿਲੇ ਨਾਵਲ ਦੇ ਨਾਲ ਹੀ ਗੁਰਦਿਆਲ ਸਿੰਘ ਹੋਰਾਂ ਦਾ ਨਾਵਲਕਾਰ ਦੇ ਤੌਰ ਤੇ ਨਾਮ ਪ੍ਰਸਿੱਧ ਹੋ ਗਿਆ, ਪ੍ਰਚਲਿਤ ਹੋ ਗਿਆ। ਬਹੁਤ ਸੁੰਦਰ, ਮਤਲਬ ਉਸ ਸਮੇਂ ਨੂੰ ਪਕੜਨ ਵਾਲੀ ਇਹ ਰਚਨਾ ਸੀ ਮੜੀ ਦਾ ਦੀਵਾ। ਇਹਦੀ ਕੀ ਡਿਟੇਲ ਹੈ, ਇਹ ਆਪਾਂ ਆਪਣੀ ਥਿਊਰੀ ਵਾਲੀ ਕਲਾਸ ਦੇ ਵਿੱਚ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਵਾਲ ਨੰਬਰ 8, ਹੇਠ ਲਿਖਿਆਂ ਵਿੱਚੋਂ ਕਿਹੜਾ ਨਾਵਲ ਜਸਵੰਤ ਸਿੰਘ ਕੰਵਲ ਹੋਰਾਂ ਦਾ ਨਹੀਂ ਹੈ? ਲਹੂ ਮਿੱਟੀ, ਸੱਚ ਨੂੰ ਫਾਂਸੀ, ਰਾਤ ਬਾਕੀ, ਪੂਰਨਮਾਸ਼ੀ। ਬੜਾ ਸੌਖਾ ਸਵਾਲ ਹੈ। ਨਾਵਲ ਕੰਵਲ ਸਾਹਿਬ ਦੇ ਨਾਵਲ ਸਾਰੇ ਸਾਰੇ ਆਪਾਂ ਪੜ੍ਹਨੇ, ਸਾਰੇ ਸਾਡੇ ਸਿਲੇਬਸ 'ਚ ਸ਼ਾਮਲ ਇਹ ਲੇਖਕ ਹਨ। ਪੂਰਨਮਾਸ਼ੀ ਕੰਵਲ ਜੀ ਦਾ ਹੈ, ਰਾਤ ਬਾਕੀ ਹੈ ਵੀ ਹੈ, ਸੱਚ ਨੂੰ ਫਾਂਸੀ ਵੀ ਹੈ। ਲਹੂ ਮਿੱਟੀ ਨਹੀਂ ਹੈ, ਤਾਂ ਲਹੂ ਮਿੱਟੀ ਉੱਤਰ ਹੈ। ਲਹੂ ਮਿੱਟੀ ਪਲੱਸ ਲਹੂ ਮਿੱਟੀ ਅਤੇ ਬਾਬਾ ਆਸਮਾਨ, ਇਹ ਦੋ ਨਾਵਲ ਜਿਹੜੇ ਨੇ, ਇਹ ਦੋ ਨਾਵਲ ਸੰਤ ਸਿੰਘ ਸੇਖੋਂ ਹੋਰਾਂ ਦੇ ਲਿਖੇ ਹੋਏ ਨੇ, ਧਿਆਨ ਵਿੱਚ ਰੱਖ ਲੈਣਾ। ਲਹੂ ਦੀ ਲੋ, ਲਹੂ ਦੀ ਲੋ, ਲਹੂ ਮਿੱਟੀ ਤੇ ਲਹੂ ਦੀ ਲੋ ਇਹ ਹੈਗਾ ਨਾਨਕ ਸਿੰਘ ਹੋਰਾਂ ਦਾ, ਧਿਆਨ 'ਚ ਰੱਖ ਲੈਣਾ। ਲਹੂ ਲਹੂ ਤੋਂ ਆਪਸ ਵਿੱਚ ਰਲਗੱਡ ਨਹੀਂ ਕਰਨਾ। ਹੇਠ ਲਿਖਿਆਂ ਵਿੱਚੋਂ ਕਿਹੜਾ ਨਾਵਲ ਅੰਮ੍ਰਿਤਾ ਪ੍ਰੀਤਮ ਦਾ ਹੈ? ਅੰਮ੍ਰਿਤਾ ਪ੍ਰੀਤਮ ਬਤੌਰ ਨਾਵਲਕਾਰਾ ਸਾਡੇ ਸਿਲੇਬਸ 'ਚ ਸ਼ਾਮਲ ਹਨ। ਆਓ ਉਹਨਾਂ ਬਾਰੇ ਗੱਲ ਕਰਦੇ। ਨਹੁੰ ਤੇ ਮਾਸ, ਪਰਦੇਸੀ ਰੁੱਖ, ਡਾਕਟਰ ਦੇਵ, ਗਰਦਸ਼। ਸਹੀ ਸ਼ਬਦ ਹੈ ਗਰਦਸ਼। ਤੋ ਇੱਥੇ ਜਿਹੜਾ ਸਹੀ ਉੱਤਰ ਹੈ ਡਾਕਟਰ ਦੇਵ। ਡਾਕਟਰ ਦੇਵ ਉਹਨਾਂ ਦਾ ਲਿਖਿਆ ਹੋਇਆ ਨਾਟਕ ਨਾਵਲ ਹੈ ਜਿਸ ਦਾ ਵੰਡ ਨਾਲ ਸੰਬੰਧ ਹੈ, 1947 ਦੀ। ਨਿਰੰਜਨ ਤਸਨੀਮ ਦਾ ਦੇਸ਼ ਵੰਡ ਨਾਲ ਸੰਬੰਧਿਤ ਨਾਵਲ ਕਿਹੜਾ ਹੈ? ਇੱਕ ਵਾਰ ਫਿਰ ਮੈਂ ਪ੍ਰੇਜ਼ ਕਰਨੀ ਚਾਹਾਂਗਾ ਪੇਪਰ ਸੈਟਰ ਦੀ। ਦੇਖੋ, ਉਹਨਾਂ ਨੇ ਹਰ ਬੰਦੇ ਦੀ ਇੱਕ ਇੱਕ ਉਹਦੇ ਨਾਮ ਨਾਲ ਜੁੜਿਆ ਸਵਾਲ ਜ਼ਰੂਰ ਪਾਇਆ, ਤਾਂ ਕਿ ਜੇ ਕੋਈ ਵਿਦਿਆਰਥੀ ਸਿਲੇਬਸ ਪੜ੍ਹਦਾ, ਜਿਵੇਂ ਇਹ ਨਾ ਹੋਵੇ ਕਿ ਉਹ ਪੜ੍ਹਦਾ ਰਿਹਾ, ਤਿਆਰੀ ਕਰਦਾ ਰਿਹਾ, ਲੇਕਿਨ ਸਵਾਲ ਕਿਤੇ ਹੋਰ ਹੀ ਫਾਰਮ ਹੋ ਕੇ ਆ ਗਏ। ਇਸ ਤਰ੍ਹਾਂ ਦੀ ਗੱਲ ਸਾਨੂੰ ਇਸ ਪੇਪਰ ਵਿੱਚ ਦੇਖਣ ਨੂੰ ਨਹੀਂ ਮਿਲਦੀ, ਜੋ ਕਿ ਬੜੀ ਤਸੱਲੀ ਵਾਲੀ ਗੱਲ ਹੈ। ਆਓ ਅੱਗੇ ਚੱਲੀਏ। ਨਿਰੰਜਨ ਤਸਨੀਮ ਦਾ ਦੇਸ਼ ਵੰਡ ਨਾਲ ਸੰਬੰਧਿਤ ਨਾਵਲ ਕਿਹੜਾ ਹੈ? ਪਰਛਾਵੇਂ ਨਹੀਂ ਹੈ, ਰੇਤ ਛਲ ਨਹੀਂ ਹੈ, ਹਨੇਰਾ ਹੋਣ ਤੱਕ ਨਹੀਂ, ਜਦੋਂ ਸਵੇਰ ਹੋਈ। ਜਦੋਂ ਸਵੇਰ ਹੋਈ ਦਾ ਮਤਲਬ ਹੈ 15 ਅਗਸਤ 1947, 15 ਅਗਸਤ 1947 ਦੀ ਸਵੇਰ ਦੀ ਗੱਲ ਇੱਥੇ ਕੀਤੀ ਹੈ। ਇਹ ਦੇਸ਼ ਵੰਡ ਨਾਲ ਸੰਬੰਧਿਤ ਨਾਵਲ ਹੈ ਔਰ ਇਹ ਆਇਆ ਸੀ 1977 ਈਸਵੀ ਦੇ ਵਿੱਚ, ਜਿੱਥੇ ਜਿਹੜਾ ਨਾਇਕ ਹੈ ਉਹ ਇੱਕ ਮੁਸਲਮਾਨ ਲੜਕੀ ਨੂੰ ਪਿਆਰ ਕਰਦਾ, ਉਹ ਸਾਰੀ ਕਹਾਣੀ ਹੈ। ਇਸੇ ਤਰ੍ਹਾਂ ਇੱਕ ਹੋਰ ਨਵਾਂ ਸਾਲ ਉਹਨਾਂ ਦਾ ਨਾਵਲ 9ਵੀਂ ਤੇ 10ਵੀਂ ਪੰਜਾਬ ਬੋਰਡ ਦੇ ਵਿੱਚ ਸਿਲੇਬਸ ਵਿੱਚ ਸ਼ਾਮਲ ਹੈ। ਉੱਥੇ ਵੀ ਨਵੇਂ ਸਾਲ ਦੀ ਗੱਲ ਹੈ। ਇੱਥੇ ਜਦੋਂ ਸਵੇਰ ਹੋਈ 15 ਅਗਸਤ 1947 ਦੀ ਗੱਲ ਹੈ। ਦੋਨਾਂ ਨੂੰ ਆਪਸ ਵਿੱਚ ਰਲਗੱਡ ਨਹੀਂ ਕਰਨਾ। ਸਵਾਲ ਨੰਬਰ 11, ਨਿਰੰਜਨ ਤਸਨੀਮ ਹੋਰਾਂ ਬਾਰੇ ਹੋਰ ਬਾਕੀ ਗੱਲਾਂ ਬਾਤਾਂ ਆਪਾਂ ਥਿਊਰੀ ਵਾਲੀ ਕਲਾਸ ਵਿੱਚ ਕਰਾਂਗੇ, ਇੱਥੇ ਇੰਨਾ ਹੀ। ਆਓ ਵੱਧਦੇ ਹਾਂ ਸਵਾਲ ਨੰਬਰ 11 ਤੇ। ਪੰਜਾਬੀ ਨਾਟਕਕਾਰ ਬਲਵੰਤ ਗਾਰਗੀ ਦਾ ਦੇਹਾਂਤ ਹੋਇਆ, ਕਦੋਂ ਹੋਇਆ? 2003 ਦੇ ਵਿੱਚ, 5 ਦੇ ਵਿੱਚ, 6 ਦੇ ਵਿੱਚ, 7 ਦੇ ਵਿੱਚ। ਮਤਲਬ ਇਹ ਸਵਾਲ ਤੋਂ ਸਾਨੂੰ ਪੇਪਰ ਸੈਟਰ ਨੇ ਇਸ਼ਾਰਾ ਕਰ ਦਿੱਤਾ ਵੀ ਮੈਂ ਤੁਹਾਨੂੰ ਜੀਵਨ ਨਾਲ ਸੰਬੰਧਿਤ ਸਵਾਲ ਪਾ ਸਕਦਾ ਹਾਂ। ਦੇਖੋ, ਸਵਾਲ ਇੱਕ ਆਇਆ ਹੈ, ਤਿਆਰੀ ਅਸੀਂ ਸਾਰਿਆਂ ਦੀ ਕਰਨੀ ਹੈ। ਰਚਨਾ ਇੱਕ ਦੀ ਪੁੱਛੀ ਹੈ, ਤਿਆਰੀ ਸਾਨੂੰ ਸਾਰਿਆਂ ਦੀ ਕਰਨੀ ਪੈਣੀ ਹੈ। ਅਕਾਦਮੀ ਪੁਰਸਕਾਰ ਇੱਕ ਦਾ ਪੁੱਛਿਆ ਜਾਊਗਾ, ਤਿਆਰੀ ਸਾਰਿਆਂ ਦੀ ਕਰਨੀ ਪਊਗੀ। ਇਸੇ ਕਰਕੇ ਕੰਪੀਟੀਸ਼ਨ ਦਾ ਪੇਪਰ ਵੱਧ ਮਿਹਨਤ ਮੰਗਦਾ ਹੈ, ਪਰ ਇਹ ਉਹ ਉਨੀ ਮਿਹਨਤ ਨਹੀਂ ਜਿੰਨੀ ਬੈਂਕਿੰਗ ਵਾਲੇ ਕਰਦੇ ਆ, ਉਨੀ ਮਿਹਨਤ ਨਹੀਂ ਜਿੰਨੀ PCS ਵਾਲੇ ਕਰਦੇ ਆ, ਜਾਂ ਮਤਲਬ ਹੋਰ ਵੀ ਕਈ ਗੱਲਾਂ। ਆਪਾਂ ਮਿਹਨਤ ਕਰਨੀ, ਕਰਦੇ ਰਹਿਣਾ, ਪੜ੍ਹਦੇ ਰਹਿਣਾ, ਜ਼ਰੂਰ ਸਾਰਿਆਂ ਦਾ ਨੰਬਰ ਆਊਗਾ ਔਰ ਸਾਰੇ ਬੁਲੰਦੀ ਨੂੰ ਛੂਹਣਗੇ ਤੇ ਆਪਣੀ ਮਿਹਨਤ ਦਾ ਬਾਬਾ ਜੀ ਮੁੱਲ ਜ਼ਰੂਰ ਪਾਉਣਗੇ। 11 ਦਾ ਸਹੀ ਉੱਤਰ ਹੈ 2003 ਦੇ ਵਿੱਚ ਗਾਰਗੀ ਹੋਰਾਂ ਦਾ ਦੇਹਾਂਤ ਹੋਇਆ। ਸਵਾਲ ਨੰਬਰ 12, ਪੰਜਾਬੀ ਦੇ ਕਿਸ ਨਾਟਕਕਾਰ ਨੇ ਆਪਣੀਆਂ ਨਾਟ ਰਚਨਾਵਾਂ ਵਿੱਚ ਦੁਆਬਾ ਖਿੱਤੇ ਦੀ ਆਂਚਲਿਕਤਾ ਨੂੰ ਪੇਸ਼ ਕੀਤਾ ਹੈ? ਬਹੁਤ ਸੌਖਾ ਸਵਾਲ ਹੈ, ਅਜਮੇਰ ਔਲਖ। ਯਾਦ ਰੱਖੋ, ਮਾਲਵਾ, ਮਾਲਵਾ ਅੰਚਲ। ਔਰ ਇਹਦੇ ਬਾਰੇ ਹੋਰ ਕਈ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ, ਖਾਸ ਕਰਕੇ UGC ਦੇ ਨੂੰ ਧਿਆਨ 'ਚ ਰੱਖ ਕੇ। UGC ਦੇ ਵਿੱਚ ਗਲਪ ਬਾਰੇ ਸਵਾਲ ਆਉਂਦਾ ਵੀ ਮਾਲਵਾ ਖੇਤਰ ਹੋਵੇ, ਫਿਰ ਲੋਕ ਭਾਸ਼ਾ, ਡਾਇਲੈਕਟ, ਜਾਂ ਮਤਲਬ ਇੱਥੋਂ ਤੱਕ ਕਿ ਜਿਹੜੀ ਸਾਡੀ ਅਸ਼ਲੀਲ ਭਾਸ਼ਾ ਜਿਹਨੂੰ ਅਸੀਂ ਕਹਿੰਦੇ ਹਾਂ, ਉਸ ਦੀ ਵਰਤੋਂ ਵੀ ਕੀਤੀ ਜਾਂਦੀ। ਇਹ ਸਾਰੀਆਂ ਗੱਲਾਂ। ਬਲਵੰਤ ਗਾਰਗੀ, ਇਹ ਵੀ ਮਾਲਵੇ ਦੇ ਜੰਮਪਲ ਨੇ, ਲੇਕਿਨ ਗਾਰਗੀ ਦਾ ਨਾਟਕ ਦਾ ਸੁਭਾਅ ਹੋਰ ਤਰ੍ਹਾਂ ਦਾ ਹੈ। ਈਸ਼ਵਰ ਚੰਦਰ ਨੰਦਾ, ਜਿਨ੍ਹਾਂ ਦੀ ਉਪਭਾਸ਼ਾ Majhi ਹੈ, ਲੇਕਿਨ ਉਹ ਕੇਂਦਰੀ ਪੰਜਾਬ ਦੀਆਂ ਸਮੱਸਿਆਵਾਂ ਤੇ ਲਿਖਦੇ ਰਹੇ। ਆਓ, ਚਰਨਦਾਸ ਸਿੱਧੂ, ਇਹਨਾਂ ਦਾ ਇਲਾਕਾ ਹੈ ਦੁਆਬਾ। ਇਹਨਾਂ ਦਾ ਇੱਕ ਨਾਟਕ ਤੋਂ ਯਾਦ ਰੱਖੋ ਕਿ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ਼ ਦੁਆਬਾ, ਤੋਂ ਦੁਆਬੇ ਦੇਸ਼ ਨਾਲ ਸੰਬੰਧਿਤ ਚਿੰਤਕ ਨਾਟਕਕਾਰ ਚਰਨਦਾਸ ਸਿੱਧੂ। ਸਵਾਲ ਨੰਬਰ 13, ਹੇਠ ਲਿਖੇ ਪੰਜਾਬੀ ਨਾਟਕਕਾਰਾਂ ਵਿੱਚੋਂ ਕਿਸ ਨੇ ਪੰਜਾਬੀ ਨਾਟਕ ਨੂੰ ਸਭ ਤੋਂ ਪਹਿਲਾਂ ਰੰਗਮੰਚ ਨਾਲ ਜੋੜਿਆ? ਹਰਚਰਨ ਸਿੰਘ ਨਹੀਂ, ਗਾਰਗੀ ਨਹੀਂ, ਸੇਖੋਂ ਨਹੀਂ, ਆਈ ਸੀ ਨੰਦਾ। ਬਿਲਕੁਲ ਠੀਕ ਆ, ਅਸੀਂ ਪਹਿਲਾਂ ਹੀ ਪੜ੍ਹ ਚੁੱਕੇ ਹਾਂ ਕਿ ਪੰਜਾਬੀ ਨਾਟਕ ਦਾ ਪਿਤਾਮਾ, ਰੰਗਮੰਚ ਨਾਲ ਜੋੜਨ ਵਾਲਾ ਨਾਟਕਕਾਰ।
ਦੋਸਤੋ, ਜੇਕਰ ਪਸੰਦ ਆ ਰਹੀ ਕਲਾਸ, ਲਾਈਕ ਸ਼ੇਅਰ ਜ਼ਰੂਰ ਕਰ ਦੇਣਾ, ਦੂਜਿਆਂ ਨਾਲ ਸਾਂਝੀ ਕਰਨਾ ਕਲਾਸ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮੇਰੀ ਦੁਨੀਆ ਸਵੈ ਜੀਵਨੀ ਦਾ ਲੇਖਕ ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਟਿਵਾਣਾ, ਬਚਿੰਤ ਕੌਰ, ਚੰਦਰ ਨੇਗੀ। ਅਸਲ ਵਿੱਚ ਆਪਸ਼ਨਾਂ ਗਲਤ ਆ ਗਈਆਂ, ਆਪਸ਼ਨਾਂ ਹੋਣੀਆਂ ਚਾਹੀਦੀਆਂ ਨੇ। ਇੱਕ ਤਾਂ ਸਾਹਿਬ ਸਿੰਘ ਹੈ, ਇੱਕ ਮੇਰਾ ਖਿਆਲ ਤਾਰਾ ਸਿੰਘ ਹੈ, ਇੱਕ ਨਾਨਕ ਸਿੰਘ ਹੈ, ਇੱਕ ਆਪਸ਼ਨ ਹੋਰ ਹੈ, ਮੈਂ ਭੁੱਲ ਗਿਆ ਉਹ। ਇਹਦੀ ਜਿਹੜੀ ਸਹੀ ਆਪਸ਼ਨ ਹੈ ਨਾਨਕ ਸਿੰਘ ਹੈ। ਮੇਰੀ ਸਵੈ ਜੀਵਨੀ ਨਾਨਕ ਸਿੰਘ ਹੋਰਾਂ ਦੀ ਲਿਖੀ ਹੋਈ ਹੈ ਤੇ ਪੰਜਾਬੀ ਦੀਆਂ ਮੁੱਢਲੀਆਂ ਸਵੈ ਜੀਵਨੀਆਂ ਵਿੱਚੋਂ ਇੱਕ ਹੈ। 15, ਰਸੀਦੀ ਟਿਕਟ ਰਚਨਾ ਕੀ ਹੈ? ਡਾਕ ਵਿਭਾਗ ਨਾਲ ਸੰਬੰਧਿਤ ਨਿਬੰਧ ਪੁਸਤਕ, ਨਾਟਕ, ਸਵੈ ਜੀਵਨੀ, ਕਾਵਿ ਸੰਗ੍ਰਹਿ। ਸਾਰਿਆਂ ਨੂੰ ਪਤਾ ਸਵੈ ਜੀਵਨੀ ਹੈ। ਰਸੀਦੀ ਟਿਕਟ ਕਿੰਨਾ ਦੀ ਹੈ? ਅੰਮ੍ਰਿਤਾ ਪ੍ਰੀਤਮ ਹੋਰਾਂ ਦੀ ਹੈ। ਰਸੀਦੀ ਟਿਕਟ ਨੂੰ ਰਸੀਦੀ ਟਿਕਟ ਨਾਮ ਕਿਸ ਨੇ ਦਿੱਤਾ ਸੀ? ਖੁਸ਼ਵੰਤ ਸਿੰਘ ਪੱਤਰਕਾਰ ਹੋਰਾਂ ਨੇ ਕਿਹਾ ਸੀ ਵੀ ਤੇਰੀ ਤਾਂ ਛੋਟਾ ਜਿਹਾ ਜੀਵਨ ਹੈ ਤੇਰਾ, ਇੱਕ ਤਾਂ ਰਸੀਦੀ ਟਿਕਟ ਤੇ ਲਿਖ ਲੇਂਗੀ ਤੇ ਤਾਂ ਵੀ ਗੱਲ ਬਣ ਜਾਣੀ ਹੈ। ਇਹ ਖੁਸ਼ਵੰਤ ਸਿੰਘ ਨੇ ਕਿਹਾ ਔਰ ਰਸੀਦੀ ਟਿਕਟ ਅੰਮ੍ਰਿਤਾ ਪ੍ਰੀਤਮ ਹੋਰਾਂ ਦੀ ਸਵੈ ਜੀਵਨੀ ਹੈ। ਸਵਾਲ ਨੰਬਰ 16, ਨੰਗੇ ਪੈਰਾਂ ਦਾ ਸਫ਼ਰ ਪੰਜਾਬੀ ਦੀ ਕਿਸ ਲੇਖਿਕਾ ਦੀ ਸਵੈ ਜੀਵਨੀ ਹੈ? ਅੰਮ੍ਰਿਤਾ ਪ੍ਰੀਤਮ ਨਹੀਂ, ਹੁਣੇ ਆਪਾਂ ਪੜ੍ਹ ਲਿਆ। ਬਚਿੰਤ ਕੌਰ ਦੀ ਨਹੀਂ, ਬਚਿੰਤ ਕੌਰ ਦੀ ਪੱਗ ਡੰਡੀਆਂ ਨੇ। ਚੰਦਰ ਨੇਗੀ ਦੀ ਨਹੀਂ, ਦਲੀਪ ਕੌਰ ਟਿਵਾਣਾ ਬਿਲਕੁਲ ਰਾਈਟ ਆਪਸ਼ਨ ਹੈ। ਦਲੀਪ ਕੌਰ ਟਿਵਾਣਾ ਜੋ ਕਿ ਮਾਲਵੇ ਦੇ ਅੰਚਲ ਨਾਲ ਸੰਬੰਧਿਤ ਕਹਿ ਸਕਦੇ ਹਾਂ ਆਪਾਂ, ਥੋੜ੍ਹਾ ਜਿਹਾ ਮਤਲਬ ਸ਼ਹਿਰੀ ਔਰ ਪੇਂਡੂ ਦੋਨਾਂ ਤਰ੍ਹਾਂ ਦੇ ਪਾਤਰਾਂ ਤੇ ਉਹਨਾਂ ਦੇ ਬਾਰੇ ਕਹਾਣੀਆਂ, ਨਾਵਲ ਲਿਖੇ ਔਰ ਉਹਨਾਂ ਦੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ। ਸਵਾਲ ਨੰਬਰ 17, ਪ੍ਰੀਤ ਲੜੀ ਦੀ ਸਵੈ ਜੀਵਨੀ ਦੇ ਕਿੰਨੇ ਭਾਗ ਹਨ? 4 ਨਹੀਂ, 2 ਨਹੀਂ, 1 ਨਹੀਂ। ਬਿਲਕੁਲ ਸਹੀ ਆਪਸ਼ਨ ਹੈ 17 ਨੰਬਰ ਸਵਾਲ ਦਾ ਬੀ, ਉਹਨਾਂ ਦੀ ਸਵੈ ਜੀਵਨੀ ਦੇ 3 ਭਾਗ ਹਨ। ਅੱਗੇ ਵਧਦੇ ਹਾਂ ਜੀ ਸਵਾਲ ਨੰਬਰ 18 ਤੇ, ਖਾਨਾ ਬਦੋਸ਼ ਰਚਨਾ ਕੀ ਹੈ? ਲੋਕ ਧਾਰਾ ਨਾਲ ਸੰਬੰਧਿਤ ਪੁਸਤਕ, ਇਕਾਂਗੀ ਸੰਗ੍ਰਹਿ, ਰੇਖਾ ਚਿੱਤਰਾਂ ਦੀ ਕਿਤਾਬ, ਉਪਰੋਕਤ ਚੋਂ ਕੋਈ ਨਹੀਂ। ਖਾਨਾ ਬਦੋਸ਼ ਇੱਕ ਦੇਖੋ ਪਿੱਛੇ ਚੱਲੀਏ ਥੋੜਾ ਜਿਹਾ, ਆ ਮੇਰੀ ਸਵੈ ਜੀਵਨੀ 14 ਨੰਬਰ ਸਵਾਲ, 15, 16, 17, 18, ਮੇਰੀ ਦੁਨੀਆ ਤੋਂ ਲੈ ਕੇ 14 ਤੋਂ ਲੈ ਕੇ 19 ਤੱਕ ਸਵਾਲ, 5 ਸਵਾਲ ਸਵੈ ਜੀਵਨੀ ਦੇ ਨੇ। ਆਪਾਂ ਕੀਤੀ ਸੀ ਗੱਲ ਨਾਵਲ, ਨਾਟਕ, ਕਹਾਣੀ, ਵਾਰਤਕ ਚੱਲ ਰਹੀ ਹੈ, ਹੁਣ ਕੀ ਆ ਗਏ? ਸਵੈ ਜੀਵਨੀਆਂ ਆ ਗਈਆਂ। ਤੋ ਖਾਨਾ ਬਦੋਸ਼ ਸਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬੀ ਦੀ ਪ੍ਰਸਿੱਧ ਕਹਾਣੀਕਾਰਾ ਅਜੀਤ ਕੌਰ ਹੋਣਾਂ ਦੀ ਸਵੈ ਜੀਵਨੀ ਹੈ ਖਾਨਾ ਬਦੋਸ਼। ਖਾਨਾ ਬਦੋਸ਼ ਪੰਜਾਬੀ ਸਾਹਿਤ ਵਿੱਚ ਕਿਸ ਕਰਕੇ ਜਾਣੀ ਜਾਂਦੀ ਹੈ, ਇਹ ਤੁਸੀਂ ਕਮੈਂਟ ਕਰਕੇ ਦੱਸਿਓ। ਏ ਆਪਸ਼ਨ ਨਹੀਂ ਹੈ, ਬੀ ਆਪਸ਼ਨ ਨਹੀਂ ਹੈ, ਸੀ ਆਪਸ਼ਨ ਨਹੀਂ ਹੈ, ਡੀ ਆਪਸ਼ਨ ਨਹੀਂ ਹੈ, ਮਤਲਬ ਡੀ ਆਪਸ਼ਨ ਦੇ ਨਾਲ ਅਸੀਂ ਜਾਵਾਂਗੇ। ਖਾਨਾ ਬਦੋਸ਼ ਰਚਨਾ ਕੀਤੀ ਹੈ ਅਜੀਤ ਕੌਰ ਦੀ, ਤੇ ਹੈ ਕੀ ਹੈ? ਸਵੈ ਜੀਵਨੀ, ਆਟੋਬਾਇਓਗ੍ਰਾਫੀ। ਸਵਾਲ ਨੰਬਰ 19, ਅੱਧੀ ਮਿੱਟੀ ਅੱਧਾ ਸੋਨਾ ਕਿਸ ਲੇਖਕ ਦੀ ਸਵੈ ਜੀਵਨੀ ਹੈ? ਮੈਂ ਇਹਦੇ ਤੇ ਸਵਾਲ ਬਣਾਇਆ ਸੀ ਕਿ ਅੱਧੀ ਮਿੱਟੀ ਅੱਧਾ ਸੋਨਾ ਚ ਅੱਧੀ ਮਿੱਟੀ ਕੀ ਤੇ ਅੱਧਾ ਸੋਨਾ ਕੀ ਹੈ, ਉਹ ਵੀ ਆਪਾਂ ਲੈ ਕੇ ਆਵਾਂਗੇ ਤੁਹਾਡੀ ਕਚਹਿਰੀ 'ਚ। ਡਾਕਟਰ ਮਹਿੰਦਰ ਸਿੰਘ ਰੰਧਾਵਾ ਨਹੀਂ, ਆਪ ਬੀਤੀਆਂ ਉਹਨਾਂ ਦੀਆਂ, ਹਨਾ। ਸੁਹਿੰਦਰ ਸਿੰਘ ਵਣਜਾਰਾ ਬੇਦੀ, ਸੰਤ ਸਿੰਘ ਸੇਖੋਂ ਨਹੀਂ, ਔਰ ਉਮਰ ਦਾ ਪੰਧ ਹੈ ਸੇਖੋਂ ਦੀ। ਸਰਦਾਰਾ ਸਿੰਘ ਜੌਹਲ ਰੰਗਾਂ ਦੀ ਗਾਗਰ। ਸਹੀ ਉੱਤਰ ਹੈ ਸੁਹਿੰਦਰ ਸਿੰਘ ਵਣਜਾਰਾ ਬੇਦੀ, ਜਿਨ੍ਹਾਂ ਦੀਆਂ ਸ਼ੁੱਧ ਤਾਂ ਤਿੰਨ ਸਵੈ ਜੀਵਨੀਆਂ ਨੇ ਤੇ ਮਿਕਸ ਆਪਾਂ ਕਹਿ ਸਕਦੇ ਪੰਜ ਨੇ, ਉਹਨਾਂ ਵਿੱਚੋਂ ਅੱਧੀ ਮਿੱਟੀ ਅੱਧਾ ਸੋਨਾ। ਔਰ ਸਵੈ ਜੀਵਨੀ ਤੇ ਵੱਖਰੀ ਕਲਾਸ ਇਸੇ ਚੈਨਲ ਤੇ ਅਪਲੋਡ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ, ਲਾਹਾ ਖੱਟ ਸਕਦੇ ਹੋ। ਸਵਾਲ ਨੰਬਰ 20, ਮਤਲਾ ਕੀ ਹੁੰਦਾ ਹੈ? ਗਜ਼ਲ ਦਾ ਅੰਤਮ ਸ਼ੇਰ, ਗਜ਼ਲ ਦੇ ਮੱਧ ਵਿੱਚ ਵਾਲੇ ਸ਼ੇਰ, ਗਜ਼ਲ ਦਾ ਪਹਿਲਾ ਸ਼ੇਰ, ਉਪਰੋਕਤ ਚੋਂ ਕੋਈ ਨਹੀਂ। ਹੁਣ ਸਵਾਲ ਕਿਹਦੇ ਨਾਲ ਸੰਬੰਧਿਤ ਹੈ? ਕਾਵਿ ਰੂਪਾਂ ਨਾਲ ਸੰਬੰਧਿਤ ਸਵਾਲ ਸਾਨੂੰ ਪੁੱਛੇ ਗਏ ਨੇ। ਗਜ਼ਲ ਦਾ ਅੰਤਮ ਸ਼ੇਰ ਜਿਹੜਾ ਹੁੰਦਾ ਮਕਤਾ ਹੁੰਦਾ। ਮਕਤਾ ਦਾ ਅਰਥ ਹੁੰਦਾ ਕੱਟ ਦੇਣਾ। ਪਹਿਲਾ ਸ਼ੇਰ ਹੁੰਦਾ ਮਤਲਾ, ਮਤਲਾ ਦਾ ਅਰਥ ਹੁੰਦਾ ਉਦੈ ਹੋਣਾ, ਪੈਦਾ ਹੋਣਾ, ਭਾਵ ਸ਼ੁਰੂ ਕਰਨਾ। ਠੀਕ ਹੈ, ਯਾਦ ਰੱਖ ਲਿਓ ਇਹ ਸ਼ਾਬਦਿਕ ਅਰਥ। ਗਜ਼ਲ, ਗਜ਼ਲ ਸ਼ਬਦ ਦਾ ਅਰਥ ਹੁੰਦਾ ਹੈ ਔਰਤਾਂ ਨਾਲ ਪਿਆਰ ਮੁਹੱਬਤ ਦੀਆਂ ਗੱਲਾਂ ਕਰਨਾ, ਔਰਤਾਂ ਨਾਲ ਪਿਆਰ ਮੁਹੱਬਤ ਦੀਆਂ ਗੱਲਾਂ ਕਰਨੀਆਂ, ਇਹ ਮਤਲਬ ਰੋਮਾਂਟਿਕ ਗੱਲਬਾਤ ਆਪਾਂ ਕਹਿ ਸਕਦੇ ਹਾਂ। ਪੁੱਛਿਆ ਮਤਲਾ ਹੁੰਦਾ ਕੀ ਹੈ? ਗਜ਼ਲ ਦਾ ਪਹਿਲਾ ਸ਼ੇਰ ਮਤਲਾ ਹੁੰਦਾ ਹੈ। ਠੀਕ ਹੈ, ਮਕਤਾ ਆਖਰੀ ਸ਼ੇਰ ਹੁੰਦਾ ਹੈ। ਤੇ ਬਾਕੀ ਗੱਲਾਂ ਬਾਤਾਂ ਆਪਾਂ ਫੇਰ ਕਰਾਂਗੇ ਕਦੇ। ਸਵਾਲ ਨੰਬਰ 21, ਰੁਬਾਈ ਕਾਵਿ ਵੰਨਗੀ ਹੈ ਚਾਰ ਮਿਸਰਿਆਂ ਵਾਲੀ, ਤਿੰਨ ਮਿਸਰਿਆਂ ਵਾਲੀ, ਦੋ ਮਿਸਰੇ, ਇੱਕ ਮਿਸਰਾ। ਮਿਸਰਾ ਦਾ ਭਾਵ ਹੁੰਦਾ ਇੱਕ ਸਤਰ, ਇੱਕ ਲਾਈਨ। ਠੀਕ ਹੈ, ਗਜ਼ਲ ਮਤਲਬ ਕੋਈ ਵੀ ਸ਼ੇਰ ਹੈ, ਉਹਦੀ ਜਿਹੜੀ ਪਹਿਲੀ ਲਾਈਨ ਹੈ, ਜਾਣੀ ਇੱਕ ਲਾਈਨ ਹੈ, ਉਸ ਨੂੰ ਕੀ ਕਹਿੰਦੇ ਆ? ਮਿਸਰਾ ਕਹਿੰਦੇ ਆ। ਤੋ ਇੱਥੇ ਰੁਬਾਈ ਸਾਨੂੰ ਸਾਰਿਆਂ ਨੂੰ ਪਤਾ ਵੀ ਚਾਰ ਪੰਕਤੀਆਂ ਵਾਲੀ, ਚਾਰ ਲਾਈਨਾਂ ਵਾਲੀ ਰਚਨਾ ਹੈ। ਜਿਵੇਂ ਭਾਈ ਵੀਰ ਸਿੰਘ ਦੇ ਰੁਬਾਈਆਂ ਪ੍ਰਸਿੱਧ ਨੇ, ਸੀਨੇ ਖਿੱਚ ਜਿਨ੍ਹਾਂ ਨੇ ਖਾਧਿਓ ਕਰ ਆਰਾਮ ਨਹੀਂ ਬਹਿੰਦੇ, ਨਿਹੁ ਵਾਲੇ ਨੈਣਾ ਕੀ ਨੀਂਦਰ ਦਿਨੇ ਰਾਤ ਪਏ ਵਹਿੰਦੇ, ਇੱਕੋ ਲਗਨ ਲੱਗੀ ਜਾਂਦੀ ਟੋਰ ਅਨੰਤ ਉਹਨਾਂ ਦੀ, ਵਸਲੋਂ ਰੇ ਮੁਕਾਮ ਨਾ ਕੋਈ ਸੁਚਾਲ ਪਏ ਨਿਤ ਰਹਿੰਦੇ। ਇਹ ਸਾਨੂੰ ਸਾਰਿਆਂ ਨੂੰ ਪਤਾ ਕਿ ਰੁਬਾਈ ਕਾਵਿ ਵੰਨਗੀ ਦਾ ਸਹੀ ਆਪਸ਼ਨ ਹੈ ਚਾਰ ਮਿਸਰਿਆਂ ਵਾਲੀ ਰਚਨਾ। ਚਾਰ ਮਿਸਰਿਆਂ ਵਾਲੀ ਰਚਨਾ ਬਿਲਕੁਲ ਠੀਕ ਹੈ। ਸਵਾਲ ਨੰਬਰ 22, ਅਰਬੀ ਫਾਰਸੀ ਵਰਣਮਾਲਾ ਤੇ ਆਧਾਰਿਤ ਕਾਵਿ ਰੂਪ ਹੈ, ਇਹਨਾਂ ਚੋਂ ਕਿਹੜਾ ਕਾਵਿ ਰੂਪ?
ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਜਿਹੜੇ ਸਵਾਲ ਨੇ, ਇਹ ਕਾਵਿ ਰੂਪਾਂ ਦੇ ਚੱਲ ਰਹੇ। ਕਿਹੜਾ ਕਾਵਿ ਰੂਪ ਅਰਬੀ ਫਾਰਸੀ ਵਰਨਮਾਲਾ ਤੇ ਆਧਾਰਿਤ ਹੈ? ਵਰਨਮਾਲਾ ਤੇ ਆਧਾਰਿਤ ਕਾਵਿ ਰੂਪ ਪੰਜਾਬੀ ਦੇ ਵਿੱਚ ਵੀ ਪੁੱਛੇ ਜਾਂਦੇ ਆ। ਸਾਡੇ ਕੋਲ ਇੱਥੇ 35 ਹੈ, ਸਾਡੇ ਕੋਲ 52 ਅੱਖਰੀ ਹੈ ਜੋ 52 ਅੱਖਰਾਂ ਦੇ ਉੱਤੇ ਆਧਾਰਿਤ ਹੈ। ਇਹ ਜਿਹੜੀ ਰਚਨਾ ਹੈ ਅਰਬੀ ਫਾਰਸੀ ਦੇ 30 ਅੱਖਰ, 30 ਭਾਵ ਸੀ ਤੇ ਹਰਫ ਮਤਲਬ ਅੱਖਰ, ਸੀ ਹਰਫੀ ਕਾਵਿ ਰੂਪ ਜਿਹੜਾ 30 ਅੱਖਰਾਂ ਤੇ ਆਧਾਰਿਤ ਹੈ। ਤੋ ਅਰਬੀ ਫਾਰਸੀ ਵਰਨਮਾਲਾ ਤੇ ਆਧਾਰਿਤ ਕਾਵਿ ਰੂਪ ਦਾ ਸਹੀ ਉੱਤਰ ਹੈ ਸੀ ਹਰਫੀ। ਅੱਛਾ, ਇੱਕ ਸਵਾਲ ਹੋਰ ਬਦਲ ਕੇ ਪੁੱਛਿਆ ਜਾ ਸਕਦਾ, ਇਸੇ ਸਵਾਲ ਨੂੰ ਬਦਲੋ, ਇਹਨੂੰ ਕਹੋ ਕਿ ਇਹਨਾਂ ਚੋਂ ਕਿਹੜਾ ਕਾਵਿ ਰੂਪ, ਹੇਠ ਦਿੱਤਿਆਂ ਚਾਰਾਂ ਆਪਸ਼ਨਾਂ ਚੋਂ ਕਿਹੜਾ ਕਾਵਿ ਰੂਪ ਭਾਰਤੀ ਮਤਲਬ ਅਰਬੀ ਫਾਰਸੀ ਪਰੰਪਰਾ ਦਾ ਨਹੀਂ ਹੈ, ਤਾਂ ਉਹ ਆਊਗਾ ਸ਼ਲੋਕ। ਠੀਕ ਹੈ, ਅਸੀਂ ਇਸ ਤਰ੍ਹਾਂ ਵੀ ਦੇਖ ਸਕਦੇ ਹਾਂ। ਹਾਂਜੀ, ਪੰਜਾਬੀ ਦੇ ਕਿਸੇ ਵੀ ਪੇਪਰ ਦੀ ਤਿਆਰੀ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Master cadre, UGC NET lecturer, ਸਹਾਇਕ ਪ੍ਰੋਫੈਸਰ ਆਦਿ। ਰਜਿਸਟਰ ਨਾਓ, ਇਹ ਤੁਹਾਡੇ ਸਕਰੀਨ ਤੇ ਨੰਬਰ ਆ ਰਿਹਾ ਹੈ। ਤੋ ਇਹ ਲੋਗੋ ਹੈ, ਇਸ ਲੋਗੋ ਵਰਗੀ ਜਿਹੜਾ ਐਪ ਹੈ ਉਸ ਨੂੰ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਵੀ ਕਰ ਸਕਦੇ ਹੋ। ਸੰਸਕ੍ਰਿਤ ਦੇ ਕਾਵਿ ਰੂਪ ਖੱਟ ਰਿਤੂ ਨਾਲ ਪੰਜਾਬੀ ਦੇ ਕਿਸ ਕਾਵਿ ਰੂਪ ਨੂੰ ਸੰਬੋਧਿਤ ਕੀਤਾ ਜਾਂਦਾ ਹੈ? ਖੱਟ ਦਾ ਅਰਥ ਹੁੰਦਾ 6, ਰਿਤੂ ਦਾ ਮਤਲਬ ਹੁੰਦਾ ਰੁੱਤਾਂ, 6 ਰੁੱਤਾਂ, 6 ਰੁੱਤਾਂ ਭਾਵ 6 ਗੁਣਾ 2 ਬਰਾਬਰ 12। ਸਾਨੂੰ ਪਤਾ ਵੀ 2 ਮਹੀਨਿਆਂ ਦੀ ਰੁੱਤ ਪੰਜਾਬ ਦੇ ਵਿੱਚ ਮੰਨੀ ਜਾਂਦੀ ਹੈ, ਤਾਂ 12 ਰੁੱਤਾਂ ਕਿਹੜੀਆਂ ਹੋ ਗਈਆਂ, 12 ਮਹੀਨੇ ਕਿਹੜੇ ਹੋ ਗਏ, 6 ਰੁੱਤਾਂ ਭਾਵ 12 ਮਾਹ। ਗਜ਼ਲ, ਪ੍ਰਗੀਤ, ਨਜ਼ਮ। ਨਜ਼ਮ ਦਾ ਮੀਨਿੰਗ ਕੀ ਹੈ, ਪ੍ਰਗੀਤ ਦਾ ਕੀ ਹੈ, ਗਜ਼ਲ ਦਾ ਕੀ ਹੈ, ਇਹ ਆਪਾਂ ਥਿਊਰੀ ਵਾਲੀ ਕਲਾਸ ਵਿੱਚ ਡਿਟੇਲ ਨਾਲ ਸਾਂਝਾ ਕਰਾਂਗੇ। ਮਾਹੀਆ ਕਾਵਿ ਰੂਪ ਕਿੰਨੇ ਸਤਰੀ ਹੁੰਦਾ ਹੈ? 4 ਸਤਰੀ, 3 ਸਤਰੀ, 2 ਸਤਰੀ, ਕੇਵਲ 1 ਸਤਰੀ। ਡੀ ਅਤੇ ਏ ਆਪਸ਼ਨ ਨਹੀਂ ਹਨ, ਬੀ ਤੇ ਸੀ ਇਹ ਸਵਾਲ ਤੇ ਗ੍ਰੇਸ ਦਿੱਤੀ ਗਈ ਹੈ। ਅਸਲ ਵਿੱਚ 3 ਸਤਰੀ ਵੀ ਮਿਲਦਾ ਹੈ, 2 ਸਤਰੀ ਵੀ ਮਿਲਦਾ ਹੈ। 3 ਸਤਰੀ ਆਪਾਂ ਜਿਵੇਂ ਇੱਕ ਮੈਂ ਮਾਹੀਆ ਤੁਹਾਨੂੰ ਸੁਣਾਉਣਾ ਤੇ ਕਿ ਕੋਠੇ ਤੇ ਕਿੱਲ ਮਾਹੀਆ, ਕੋਠੇ ਤੇ ਕਿੱਲ ਮਾਹੀਆ, ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਹੈ ਦਿਲ ਮਾਹੀਆ। ਇਹ ਆਪਣਾ ਮਾਹੀਆ ਹੈ, ਇਹਦੀ ਇੱਕ ਪਹਿਲੀ ਲਾਈਨ, ਦੂਜੀ ਲਾਈਨ ਤੇ ਤੀਜੀ ਲਾਈਨ, ਇਸ ਕਰਕੇ 3 ਸਤਰੀ ਹੈ। ਜੇ ਪਹਿਲੀ ਲਾਈਨ ਨੂੰ ਵੱਖਰਾ ਲਿਖੀਏ, ਦੂਜੀ ਦੋਵਾਂ ਨੂੰ ਇਕੱਠਾ ਲਿਖ ਦਈਏ ਤਾਂ 2 ਸਤਰੀ ਬਣ ਜਾਂਦਾ ਹੈ, ਲੇਕਿਨ 3 ਸਤਰੀ ਜ਼ਿਆਦਾ ਠੀਕ ਹੈ। ਇਹਦੇ ਉੱਪਰ ਸੁਖਦੇਵ ਮਾਦਪੁਰੀ ਹੋਰਾਂ ਨੇ ਬੜਾ ਸੋਹਣਾ ਲਿਖਿਆ ਹੈ। ਉਹ ਕਹਿੰਦੇ ਨੇ ਅਸਲ ਵਿੱਚ ਇਹ ਜਿਹੜਾ ਮਾਹੀਆ ਹੈ ਇੱਕ ਮਾਤਰਿਕ ਛੰਦ ਹੈ, 3 ਪੰਕਤੀਆਂ ਵਾਲਾ ਮਾਤਰਿਕ ਛੰਦ ਹੈ, ਯਾਨੀ ਕਿ ਮਾਤਰਾਵਾਂ ਦੀ ਗਿਣਤੀ ਹੁੰਦੀ ਹੈ। ਜਿਵੇਂ ਕੋਠੇ ਤੇ ਕਿੱਲ ਮਾਹੀਆ, ਕਹਿੰਦੇ ਕਿ ਇਹ ਇਸ ਤਰ੍ਹਾਂ ਪਹਿਲਾਂ 12 ਮਾਤਰਾ ਹੋਣਗੀਆਂ, ਦੂਜਾ 10 ਮਾਤਰਾ, ਦੂਜੀ ਲਾਈਨ 10 ਮਾਤਰਾ ਦੀ, ਤੀਜੀ ਫਿਰ 12 ਮਾਤਰਾ ਦੀ, ਇਸ ਤਰ੍ਹਾਂ 3 ਸਤਰੀ ਕਾਵਿ ਰੂਪ ਤੇ 12 10 ਤੇ 12, ਇਹ ਇੰਨੀਆਂ ਮਾਤਰਾ ਵਰਤ ਕੇ ਇਹ ਬਣਦਾ ਹੈ। ਸਵਾਲ ਨੰਬਰ ਅੱਜ ਦੀ ਕਲਾਸ ਦਾ ਆਖਰੀ, ਪੱਤਲ ਕਾਵਿ ਰੂਪ ਦਾ ਸੰਬੰਧ ਕਿਸ ਨਾਲ ਹੈ? ਜਨਮ ਨਾਲ, ਵਿਆਹ ਨਾਲ, ਮੌਤ ਨਾਲ, ਮੰਗਣੀ ਨਾਲ। ਸਾਰਿਆਂ ਨੂੰ ਪਤਾ ਪੱਤਲ ਪੱਤੇ ਤੋਂ ਬਣਿਆ, ਪੱਤਰਾਂ ਤੋਂ ਬਣਿਆ, ਔਰ ਇਸ ਦਾ ਸੰਬੰਧ ਵਿਆਹ, ਜਦੋਂ ਬਰਾਤ ਢੁੱਕਦੀ ਹੈ, ਜੰਝ ਪਹੁੰਚਦੀ ਹੈ, ਤਾਂ ਉਹਨੂੰ ਖਵਾਏ ਜਾਣ ਵਾਲੇ ਪ੍ਰਸ਼ਾਦੇ ਲੰਗਰ ਨਾਲ ਸੰਬੰਧਿਤ ਹੈ, ਵਿਆਹ ਨਾਲ ਸੰਬੰਧਿਤ ਹੈ। 25 ਦਾ ਉੱਤਰ ਵਿਆਹ, ਬਿਲਕੁਲ ਬੀ ਆਪਸ਼ਨ ਬਿਲਕੁਲ ਠੀਕ ਹੈ। ਯਾਦ ਕਰ ਲਓ, ਆਓ ਜੁੜੀਏ ਰੀਸਟਾਰਟ ਕਲਾਸਿਸ ਦੇ ਪਰਿਵਾਰ ਨਾਲ। ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ ਜੀ। ਸਾਰਿਆਂ ਦਾ ਧੰਨਵਾਦ। ਚੰਗਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਨਵੀਂ ਕਲਾਸ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। ਧੰਨਵਾਦ ਸਾਰਿਆਂ ਦਾ।